ਵੀ ਵਾਹ, ਗੁਰੂ ਹਰਗੋਬਿੰਦ ਸਾਹਿਬ ਨੇ ਕਿਰਪਾ ਕਰਤੀ ਇਹਨਾਂ ਸਿੰਘ ਸਾਹਿਬਾਨਾਂ ਤੇ ਵੀ ਇਹਨਾਂ ਨੇ ਜਿਹੜੇ ਜਿਹੜੇ ਲੋਕਾਂ ਨੇ ਪਿਛਲੇ ਸਮਿਆਂ 'ਚ ਜੋ ਕੁਛ ਹੋਇਆ ਉਹਨਾਂ ਦੇ ਰਾਜ ਭਾਗ ਦੇ ਹੁੰਦਿਆਂ ਉਹ ਜਨਤਕ ਕਰਾਤਾ, ਉਹਨਾਂ ਤੋਂ ਮਨਾ ਲਿਆ। ਨਾ ਉਦੋਂ ਤੋਂ ਹੀ ਬੱਦਲ ਨੇ ਜਿਹੜੇ ਮੰਡਰਾਉਣ ਲੱਗੇ ਸੀ ਵੀ ਕਿਤੇ ਵੀ ਗੜੇ ਪੈ ਸਕਦੇ ਨੇ। ਗੜੇ ਵੀ ਕਿਹਦੇ ਤੇ ਪੈਣੇ ਨੇ? ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਤੇ। ਉਹਨੂੰ ਇੱਕ ਇਹਨਾਂ ਦੀ ਪਾਰਟੀ ਦਾ ਬੰਦਾ ਵਿਰਸਾ ਸਿੰਘ ਵਲਟੋਹਾ, ਉਹਦੇ ਨਾਲ ਤੂੰ ਤੂੰ ਮੈਂ ਮੈਂ ਕਰੇ, ਉਹਦੇ ਪੁੱਠੇ ਸਿੱਧੇ ਉਹਦੇ ਕੁੜੀਆਂ ਤੱਕ ਜਾਵੇ। ਇਹਨਾਂ ਸਿੰਘ ਸਾਹਿਬ ਦੀ ਰਾਖੀ ਕੌਣ ਕਰੂਗਾ? ਫੈਸਲਾ ਤੁਸੀਂ ਸਿੰਘ ਸਾਹਿਬ ਤੋਂ ਉੱਪਰ ਦੀ ਲੈ ਲੈਂਦੇ ਹੋ ਉਹਨਾਂ ਨੂੰ ਹਟਾਉਣ ਦਾ, ਮੁਅੱਤਲ ਕਰਨ ਦਾ, ਪਰ ਇੱਥੇ ਕਿਹਨੇ ਕਰਨਾ ਸੀ? ਜਿਹਦੇ ਕਰਕੇ ਤੁਸੀਂ ਦੇਖੋ ਨਿੱਜੀ ਜ਼ਿੰਦਗੀ 'ਚ ਜਾਓਗੇ ਤੁਸੀਂ, ਜਦੋਂ ਤੁਸੀਂ ਸਤਿਕਾਰ ਨਾਲ ਸਿੰਘ ਸਾਹਿਬ ਬਣਾਏ ਨੇ ਉਦੋਂ ਨਹੀਂ ਦੀਂਹਦਾ ਹੁੰਦਾ। ਗਿਆਨੀ ਹਰਪ੍ਰੀਤ ਸਿੰਘ ਨੂੰ ਕਿੰਨੇ ਸਾਲ ਹੋ ਗਏ ਜਥੇਦਾਰ ਬਣੇ ਨੂੰ, ਅੱਜ ਤੱਕ ਉਹ ਕਿਉਂ ਨਹੀਂ ਬੰਦਾ ਬੋਲਿਆ? ਓਏ ਬੋਲਿਆ ਨਹੀਂ, ਇਹ ਸਾਰੇ ਕੰਡੇ ਸੁਖਬੀਰ ਬਾਦਲ ਹੋਣੀਂ ਬੀਜ ਰਹੇ ਨੇ। ਹੁਣ ਤੁਸੀਂ ਫੇਰ ਉਹੀ ਰਾਹ ਜਾ ਰਹੇ ਹੋ, ਇਹੀ ਹਾਲ ਉਹ ਤੋਂ ਮਾੜਾ ਹੋਣਾ ਹੱਦ ਤੋਂ ਜ਼ਿਆਦਾ। ਫੇਰ ਕਹਿੰਦੇ ਜੀ ਇਨਕੁਆਰੀ, ਜਾਂਚ ਕੌਣ ਕਰ ਰਿਹਾ? ਇਹਦਾ ਕੱਲ੍ਹ ਨੂੰ ਗਿਆਨੀ ਰਘਬੀਰ ਸਿੰਘ ਦੇ ਵੀ ਕੋਈ ਨਾ ਕੋਈ ਉੱਠ ਕੇ ਉਹਨੂੰ ਕਹਿ ਦੂਗਾ, ਫਿਰ ਉਹਦੇ ਤੇ ਲੈ ਲਿਓ ਕਾਰਵਾਈ, ਫਿਰ ਦੂਜੇ ਨੂੰ ਸੁਲਤਾਨ ਸਿੰਘ ਨੂੰ ਲੈ ਲੂਗਾ, ਫਿਰ ਇਹ ਤਾਂ ਸਾਰਾ ਕੁਝ ਹੋ ਹੀ ਜਾਊਗਾ। ਪਰ ਇਹ ਕਿਉਂ ਹੋ ਰਿਹਾ ਸਿੰਘ ਸਾਹਿਬ ਜੀ? ਜੇ ਤਾਂ ਤੁਸੀਂ ਅਕਾਲੀ ਫੂਲਾ ਸਿੰਘ ਦੀ ਤਰ੍ਹਾਂ ਐਨ ਤਸੱਲੀਆਂ ਕਰਾਉਣ ਦੇ, ਫੇਰ ਅੱਜ ਜ਼ਬਾਨ ਨਹੀਂ ਸੀ ਖੋਲ੍ਹਣੀ। ਜਾਂਚ ਸਾਰਿਆਂ ਦੀ ਹੋਵੇ, ਇਹਨਾਂ ਦੀ ਵੀ ਹੋਵੇ। ਉਹ ਜਿਹੜਾ ਵਿਰਸਾ ਵਲਟੋਹੇ ਦੀ ਪਿੱਠ ਤੇ ਖੜ ਕੇ ਆ ਗਏ ਨੇ, ਉਹਦੀ ਜਾਂਚ ਕਿਉਂ ਨਹੀਂ ਹੋ ਰਹੀ ਜੀ?
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਤਖਤ ਸ੍ਰੀ ਦਮਦਮਾ ਸਾਹਿਬ ਦੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨਾਲ ਬਹੁਤ ਸਾਰੇ ਵਿਵਾਦ ਜੁੜਦੇ ਵਿਖਾਈ ਦਿੱਤੇ, ਤਾਂ ਇਸ ਉੱਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਸਪਸ਼ਟੀਕਰਨ ਵੀ ਆਇਆ। ਆਖਰ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਹੀ ਵਿਵਾਦ ਕਿਉਂ ਜੁੜ ਰਿਹਾ? ਆਖਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਪਿੱਛੇ ਹੀ ਕਿਉਂ ਸਿਆਸੀ ਆਗੂ ਪਏ ਆ? ਇਸ ਦੇ ਨਾਲ ਪੰਥਕ ਸੰਕਟ ਵੀ ਖੜੇ ਹੁੰਦੇ ਵਿਖਾਈ ਦਿੱਤੇ ਆ। ਤਾਂ ਅਖੀਰ ਦੇ ਵਿੱਚ ਚੱਲ ਰਹੇ ਵਿਵਾਦਾਂ ਦੇ ਪਿੱਛੇ ਗਿਆਨੀ ਹਰਪ੍ਰੀਤ ਸਿੰਘ ਨੂੰ ਦੋ ਹਫ਼ਤਿਆਂ ਲਈ ਮੁਅੱਤਲ ਕਰ ਦਿੱਤਾ ਗਿਆ। ਇੱਕ ਨਵਾਂ ਸੰਕਟ ਪੰਥਕ ਸਫਾਂ ਦੇ ਵਿੱਚ ਦਿਖਾਈ ਦਿੱਤਾ। ਇਸ ਬਾਬਤ ਗੱਲਬਾਤ ਕਰ ਲਾਂਗੇ, ਸਾਡਾ ਪਰਮਜੀਤ ਸਿੰਘ ਸੋਲੀ ਨੇ। ਸੋਲੀ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਨਾਲ ਕਈ ਦਿਨਾਂ ਤੋਂ ਵਿਵਾਦ ਦਿਖਾਈ ਦੇ ਰਹੇ ਸੀ, ਜਦੋਂ ਤੋਂ ਉਹਨਾਂ ਨੇ ਪੰਜ ਸਿੰਘ ਸਾਹਿਬਾਨਾਂ ਦੀ ਹਾਜ਼ਰੀ ਦੇ ਵਿੱਚ ਫੈਸਲਾ ਦਿੱਤਾ ਹੈ, ਉਸ ਫੈਸਲੇ ਤੋਂ ਬਾਅਦ ਲਗਾਤਾਰ ਕੁਝ ਲੋਕ ਗਿਆਨੀ ਹਰਪ੍ਰੀਤ ਸਿੰਘ ਦਾ ਪਿੱਛਾ ਕਰਦੇ ਆ ਤੇ ਅਜਿਹੀ ਇਲਜ਼ਾਮ ਤਰਾਸ਼ੀ ਕਰਦੇ ਆ ਜਿਸ ਦੇ ਵਿੱਚੋਂ ਸਿੱਧੇ ਦੋਸ਼ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਤੇ ਲੱਗਦੇ ਆ। ਹੁਣ ਕਿਹੜਾ ਚਾਰਾ ਕਿ ਗਿਆਨੀ ਹਰਪ੍ਰੀਤ ਸਿੰਘ ਬਚ ਕੇ ਨਿਕਲ ਸਕਦੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਦੀ ਸਾਹਿਬ, ਅੱਜ ਦਾ ਦਿਨ ਸਿੱਖ ਕੌਮ ਲਈ, ਸਿੱਖ ਪੰਥ ਲਈ ਬਹੁਤ ਕਾਲਾ ਦਿਨ ਹੈ। ਮੈਂ ਇਹਨੂੰ ਕਾਲਾ ਦਿਨ ਦਾ ਨਾਂ ਦਿੰਨਾ। ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ ਦੇ ਸਿੰਘ ਸਾਹਿਬਾਨ, ਤਿੰਨ ਸਿੰਘ ਸਾਹਿਬਾਨ ਤੇ ਦੂਜੇ ਦੋ ਸਿੰਘ ਰਲਾ ਕੇ ਨਾਲ ਜਿਹੜੇ ਹੈੱਡ ਗ੍ਰੰਥੀ ਹੁੰਦੇ ਨੇ ਦਰਬਾਰ ਸਾਹਿਬ ਦੇ, ਉਹਨਾਂ ਨਾਲ ਜਿਹੜੇ ਇਤਿਹਾਸਕ ਫੈਸਲਿਆਂ ਤੋਂ ਮਾੜਾ ਮੋਟਾ ਕੌਮ ਖੁਸ਼ ਹੋਈ ਸੀ, ਵੀ ਵਾਹ, ਗੁਰੂ ਹਰਗੋਬਿੰਦ ਸਾਹਿਬ ਨੇ ਕਿਰਪਾ ਕਰਤੀ ਇਹਨਾਂ ਸਿੰਘ ਸਾਹਿਬਾਨਾਂ ਤੇ ਵੀ ਇਹਨਾਂ ਨੇ ਜਿਹੜੇ ਜਿਹੜੇ ਲੋਕਾਂ ਨੇ ਪਿਛਲੇ ਸਮਿਆਂ 'ਚ ਜੋ ਕੁਛ ਹੋਇਆ ਉਹਨਾਂ ਦੇ ਰਾਜ ਭਾਗ ਦੇ ਹੁੰਦਿਆਂ ਉਹ ਜਨਤਕ ਕਰਾਤਾ, ਉਹਨਾਂ ਤੋਂ ਮਨਾ ਲਿਆ। ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ, ਉਦੋਂ ਤੋਂ ਹੀ ਬੱਦਲ ਨੇ ਜਿਹੜੇ ਮੰਡਰਾਉਣ ਲੱਗੇ ਸੀ ਵੀ ਕਿਤੇ ਵੀ ਗੜੇ ਪੈ ਸਕਦੇ ਨੇ। ਗੜੇ ਵੀ ਕਿਹਦੇ ਤੇ ਪੈਣੇ ਨੇ? ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਤੇ।
ਪਰ ਜੇ ਦੇਖਿਆ ਜਾਵੇ ਤਾਂ ਜਿਸ ਤਰ੍ਹਾਂ ਦੇ ਦੋਸ਼ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਤੇ ਲਗਾਏ ਜਾ ਰਹੇ ਆ, ਇਹ ਇੱਕ ਉਹਨਾਂ ਦਾ ਪਰਿਵਾਰਕ ਮਸਲਾ ਹੈ। ਤਾਂ ਇੱਕ ਸਿੱਧੇ ਤੌਰ ਤੇ ਜਿਸ ਤਰ੍ਹਾਂ ਦੀ ਇੱਕ ਵਿਅਕਤੀ ਦੀ, ਉਹ ਵੀ ਸਿੰਘ ਸਾਹਿਬ ਦੀ ਕਿਰਦਾਰਕੁਸ਼ੀ ਕੀਤੀ ਜਾ ਰਹੀ ਹੈ। ਅਕਸਰ ਹੀ ਸਿੱਖ ਸਿਆਸਤ ਦੇ ਵਿੱਚ ਇਹ ਗੱਲ ਜ਼ਿਕਰ ਆਉਂਦੀ ਹੈ ਕਿ ਸਿੱਖਾਂ ਦੀ ਆਜ਼ਾਦਾਨਾ ਹਸਤੀ ਹੈ, ਸਿੱਖਾਂ ਦਾ ਕੇਂਦਰੀ ਧੁਰਾ ਹੈ ਸ਼੍ਰੀ ਅਕਾਲ ਤਖਤ ਸਾਹਿਬ, ਗੁਰੂ ਸਾਹਿਬ ਦਾ ਸਥਾਨ ਹੈ, ਤੇ ਉਸ ਪਦਵੀ ਤੇ ਬੈਠੇ ਹੋਏ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਤੇ ਉੱਤੇ ਅਜਿਹਾ ਜਿਸ ਤਰ੍ਹਾਂ ਦਾ ਫੈਸਲਾ ਆਇਆ, ਉਸ ਫੈਸਲੇ ਦੇ ਪ੍ਰਤੀ ਹੁਣ ਕਿਸ ਤਰ੍ਹਾਂ ਦੀਆਂ ਪੰਥਕ ਸਭਾ ਦੇ ਵਿੱਚ ਆਵਾਜ਼ਾਂ ਆ ਰਹੀਆਂ?
ਜਿਹੜਾ ਤੁਸੀਂ ਕਹਿ ਰਹੇ ਹੋ ਫੈਸਲਾ, ਮੈਂ ਕਹਿੰਦਾ ਵੀ ਇਤਿਹਾਸਕ, ਚਾਹੇ ਅਸੀਂ ਉਹਨਾਂ ਨੂੰ ਮੰਨੀਏ ਨਾ ਮੰਨੀਏ, ਪਰ ਅਸੀਂ ਕਹਿ ਰਹੇ ਹਾਂ ਵੀ ਠੀਕ ਸੀ। ਪਰ ਉੱਥੇ ਜੇ ਸਿੰਘ ਸਾਹਿਬ ਲਚਕੀਲਾਪਣ ਨਾ ਦਿਖਾਉਂਦੇ, ਉਦੋਂ ਹੀ ਇਹਨਾਂ ਦੇ ਕੋਲਡੇ ਮਾਰ ਮਾਰ ਜਿਵੇਂ ਮਨਾਏ ਸੀ, ਐਵੇਂ ਜਿਵੇਂ ਸਿੱਧੇ ਕਰਦੇ ਢਿੱਲੀ, ਇਹਨਾਂ ਨੂੰ ਸਜ਼ਾ ਨਾ ਬਾਦਲ ਕਿਆਂ ਨੂੰ ਦਿੰਦੇ, ਇਹਨਾਂ ਦੀ ਟੀਮ ਨੂੰ, ਚਾਹੇ ਸੁਧਾਰ ਵਾਲੇ ਵੀ ਸੀ, ਫਿਰ ਆਹ ਦਿਨ ਅੱਜ ਦੇਖਣੇ ਨਹੀਂ ਸੀ ਪੈਣੇ। ਤੁਸੀਂ ਇੱਕ ਦੇਖੋ, ਦੁਨੀਆ 'ਚ ਹੋਇਆ ਕਦੇ ਕਿ ਸਿੰਘ ਸਾਹਿਬ ਇਹਨਾਂ ਦਾ ਬਣਾਇਆ ਕਾਰਜਕਾਰੀ ਜਥੇਦਾਰ ਵੀ ਅਕਾਲ ਤਖਤ ਦਾ ਰਿਹਾ, ਮੌਜੂਦਾ ਦਮਦਮਾ ਸਾਹਿਬ ਦਾ ਹੈ ਗਿਆਨੀ ਹਰਪ੍ਰੀਤ ਸਿੰਘ, ਉਹਨੂੰ ਇੱਕ ਇਹਨਾਂ ਦੀ ਪਾਰਟੀ ਦਾ ਬੰਦਾ Virsasinghvaltoha, ਉਹਦੇ ਨਾਲ ਤੂੰ ਤੂੰ ਮੈਂ ਮੈਂ ਕਰੇ, ਉਹਦੇ ਪੁੱਠੇ ਸਿੱਧੇ ਉਹਦੇ ਕੁੜੀਆਂ ਤੱਕ ਜਾਵੇ, ਪਰਿਵਾਰ ਤੱਕ ਜਾਵੇ। ਜਿਹੜੀ ਅੱਜ ਅੱਜ ਬੁਲਾ ਕੇ ਜਿਹੜੇ ਡਿਸੀਜਨ ਲੈ ਸਕਦੇ ਨੇ, ਇਹ ਹਰਪ੍ਰੀਤ ਸਿੰਘ ਮੁੱਕ ਕੇ ਉਹਨਾਂ ਨੇ ਇਹਨਾਂ ਸਿੰਘ ਸਾਹਿਬ ਦੀ ਰਾਖੀ ਕੌਣ ਕਰੂਗਾ? ਫੈਸਲਾ ਤੁਸੀਂ ਸਿੰਘ ਸਾਹਿਬ ਤੋਂ ਉੱਪਰ ਦੀ ਲੈ ਲੈਂਦੇ ਹੋ ਇਹਨਾਂ ਨੂੰ ਹਟਾਉਣ ਦਾ, ਮੁਅੱਤਲ ਕਰਨ ਦਾ, ਪਰ ਇੱਥੇ ਕਿਹਨੇ ਕਰਨਾ ਸੀ? ਉਹਨੇ ਜੋ ਕੀਤਾ ਉਹ ਬੜਾ ਮੰਦਭਾਗਾ ਸੀ। ਸਾਰੀ ਕੌਮ ਨੇ ਤਾਂ ਕੀਤਾ। ਜੇ ਉਹਨੂੰ ਹੁਣ ਦਸ ਸਾਲ ਵਾਸਤੇ ਕੱਢਤਾ, ਕੱਢ ਕੇ ਉਹਨੇ ਆਪਣੀ ਖੁੰਦਕ ਕੱਢ ਲਈ, ਕੱਢੀ ਕਿਹਦੇ ਰਾਹੀਂ? ਸੁਖਬੀਰ ਬਾਦਲ ਰਾਹੀਂ। ਉਹ ਤੋਂ ਆਪ ਮੁਹਾਰੇ ਕਰਾ ਰਹੇ ਨੇ ਕਾਰਨਾਮੇ, ਉਹਦਾ ਹੀ ਇਹ ਦੇਣ ਆ ਜਿਹਦੇ ਕਰਕੇ ਤੁਸੀਂ ਦੇਖੋ ਨਿੱਜੀ ਜ਼ਿੰਦਗੀ 'ਚ ਜਾਓਗੇ ਤੁਸੀਂ, ਜਦੋਂ ਤੁਸੀਂ ਸਤਿਕਾਰ ਨਾਲ ਸਿੰਘ ਸਾਹਿਬ ਬਣਾਏ ਨੇ ਉਦੋਂ ਨਹੀਂ ਦੀਂਹਦਾ ਹੁੰਦਾ, ਉਦੋਂ ਚੈੱਕ ਕਰੋ ਵੀ ਕਿਹਨੂੰ ਐਡੀ ਪਦਵੀ ਤੇ ਬਿਠਾ ਰਿਹਾ। ਉਦੋਂ ਦਾ ਕਹਿੰਦੇ ਜੀ ਇਹ ਪੀ ਐਚ ਡੀ ਹੈ, ਇਹ ਫਲਾਣਾ, ਬੰਦੇ ਨੂੰ ਹਵਾ ਦੇ ਦੇ ਕੇ ਤਾਹਾਂ ਚੱਕੀ ਜਾਂਦੇ ਹੋ। ਹੁਣ ਉਹ ਬੰਦਾ ਜੇ ਤਾਂ ਜਿਹੜੀ ਬੀਬੀ ਕਹਿੰਦੀ ਹੈ
ਪਰ ਇੱਥੇ ਮੈਂ ਗੱਲ ਰੋਕਦਾ ਕਿ ਜਿਹੜਾ ਵਿਅਕਤੀ ਦੋਸ਼ ਲਗਾ ਰਿਹਾ ਕਿ ਮੇਰੀ ਪਤਨੀ ਦੇ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਸੰਬੰਧ ਹੈ, ਜੋ ਰਿਸ਼ਤੇ ਦੇ ਵਿੱਚ ਉਹ ਵਿਅਕਤੀ ਸਾਂਢੂ ਲੱਗਦਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ, ਪਰ ਇਸ ਦੇ ਨਾਲ ਸਵਾਲ ਇਹ ਵੀ ਖੜੇ ਹੋ ਰਿਹਾ ਕਿ ਬੰਦਾ ਤਾਂ ਦੋਸ਼ ਲਾ ਰਿਹਾ, ਪਰੰਤੂ ਜਿਸ ਔਰਤ ਦੇ ਨਾਲ ਅਜਿਹੇ ਸੰਬੰਧ ਬਣੇ ਜਾਂ ਬਣਾਏ ਗਏ ਜਾਂ ਨਹੀਂ ਬਣੇ, ਤਾਂ ਆਖਰ ਉਹ ਔਰਤ ਕਿੱਥੇ ਆ?
ਉਹ ਬੰਦਾ ਅੱਜ ਤੱਕ ਕਿੱਥੇ ਸੀ?
ਗਿਆਨੀ ਹਰਪ੍ਰੀਤ ਸਿੰਘ ਨੂੰ ਕਿੰਨੇ ਸਾਲ ਹੋ ਗਏ ਜਥੇਦਾਰ ਬਣੇ ਨੂੰ, ਅੱਜ ਤੱਕ ਉਹ ਕਿਉਂ ਨਹੀਂ ਬੰਦਾ ਬੋਲਿਆ? ਓਏ ਬੋਲਿਆ ਨਹੀਂ, ਇਹ ਸਾਰੇ ਕੰਡੇ ਸੁਖਬੀਰ ਬਾਦਲ ਹੋਣੀ ਬੀਜ ਰਹੇ ਨੇ, ਉਹਨਾਂ ਦੀ ਟੀਮ ਬੀਜ ਰਿਹਾ, ਪਰ ਲੱਗਣੇ ਇਹਨਾਂ ਦੇ ਨੇ। ਉਹ ਤਖਤ ਨਾਲ ਤੁਸੀਂ ਪੰਗੇ ਲੈ ਰਹੇ ਹੋ। ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਾ ਤਖਤ ਹੈ ਉਹ, ਉਹਦੇ ਨਾਲ ਤੁਸੀਂ ਪੰਗੇ ਲੈ ਰਹੇ ਹੋ। ਪਹਿਲਾਂ ਰੁਲ ਗਏ, ਜਿਵੇਂ ਤੁਹਾਨੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਰੋਲੇ ਸੀ ਝੂਠੇ ਸੌਦਿਆਂ ਨਾਲ ਯਾਰੀ ਪਾ ਕੇ, ਹੁਣ ਤੁਸੀਂ ਫੇਰ ਉਹੀ ਰਾਹ ਜਾ ਰਹੇ ਹੋ। ਇਹੀ ਹਾਲ ਉਹ ਤੋਂ ਮਾੜਾ ਹੋਣਾ ਹੱਦ ਤੋਂ ਜ਼ਿਆਦੇ। ਫੇਰ ਕਹਿੰਦੇ ਜੀ ਇਨਕੁਆਰੀ ਜਾਂਚ ਕੌਣ ਕਰ ਰਿਹਾ? ਕਿਉਂ ਜੀ? ਇਹਨਾਂ ਲਈ ਸੰਤ ਮਹਾਂਪੁਰਖ ਕਿੰਨੀਆਂ ਸੰਪਰਦਾਵਾਂ ਨੇ, ਜੇ ਨਿਰਪੱਖ ਦਾ ਜਾਂਚ ਕਰਾਉਣੀ ਆ ਮੈਂ ਕਹਿੰਦਾ ਕਰਾ ਲਓ, ਚਲੋ ਤੁਹਾਨੂੰ ਖੁੱਲ੍ਹ ਦੇ ਦਿੰਦੇ ਆ। ਪਹਿਲਾਂ ਤਾਂ ਗੈਰ ਕਾਨੂੰਨੀਆਂ ਬਣਦੀ ਨਹੀਂ। ਉਹ ਬੀਬੀ ਸਾਹਮਣੇ ਆਵੇ ਜਿਹੜੀ ਕਹਿੰਦੀ ਆ ਮੇਰੇ ਨਾਲ ਹਰਪ੍ਰੀਤ ਦੇ ਰਿਲੇਸ਼ਨ ਨੇ, ਚਾਹੇ ਲੱਖ ਉਹਦੀ ਸਾਲੀ ਹੈ, ਅਸੀਂ ਕਹਿ ਸਕਦੇ ਹਾਂ ਵੀ ਇਸ ਪਦਵੀ ਤੇ ਬੈਠੇ ਤੇ ਨਹੀਂ ਆਉਣੀ ਚਾਹੀਦੀ। ਕਹਿੰਦਾ ਕੱਲ੍ਹ ਨੂੰ ਗਿਆਨੀ ਰਘਬੀਰ ਸਿੰਘ ਦਾ ਵੀ ਕੋਈ ਨਾ ਕੋਈ ਉੱਠ ਕੇ ਉਹਨੂੰ ਕਹਿ ਦੂਗਾ, ਫਿਰ ਉਹਦੇ ਤੇ ਲੈ ਲਿਓ ਕਾਰਵਾਈ, ਫਿਰ ਦੂਜੇ ਨੂੰ ਸੁਲਤਾਨ ਸਿੰਘ ਨੂੰ ਲੈ ਲੂਗਾ, ਫਿਰ ਇਹ ਤਾਂ ਸਾਰਾ ਕੁਝ ਹੋ ਹੀ ਜਾਊਗਾ। ਪਰ ਇਹ ਕਿਉਂ ਹੋ ਰਿਹਾ ਸਿੰਘ ਸਾਹਿਬ ਜੀ? ਜੇ ਤਾਂ ਤੁਸੀਂ ਅਕਾਲੀ ਫੂਲਾ ਸਿੰਘ ਦੀ ਤਰ੍ਹਾਂ ਐਨ ਤਸੱਲੀਆਂ ਕਰਾਉਣ ਦੇ, ਫੇਰ ਅੱਜ ਜ਼ਬਾਨ ਨਹੀਂ ਸੀ ਖੋਲਣੀ। ਜੇ ਮੌਜੂਦਾ ਗੱਲ ਕਰਾਂ ਮੈਂ ਲਾਸਟ,
ਪਰ ਇੱਥੇ ਮੈਂ ਇਹ ਕਹਿਣਾ ਚਾਹਾਂਗਾ ਕਿ ਸਾਰੀ ਗੱਲ ਕੀ ਆ ਕਿ ਅਸਤੀਫੇ ਤੇ ਮੁੱਕੇਗੀ ਕਿ ਗਿਆਨੀ ਹਰਪ੍ਰੀਤ ਸਿੰਘ ਦਾ ਅਸਤੀਫਾ ਲੈਣ ਲਈ ਅਜਿਹਾ ਦਬਾਅ ਬਣਾਇਆ ਜਾ ਰਿਹਾ? ਕੀ ਗਿਆਨੀ ਹਰਪ੍ਰੀਤ ਸਿੰਘ ਦੇ ਅਸਤੀਫੇ ਨੂੰ ਲੈ ਕੇ ਸਾਰਾ ਘਟਨਾਕ੍ਰਮ ਸਿਰਜਿਆ ਗਿਆ? ਸਿਆਸਤ ਦੇ ਵਿੱਚ ਬਹੁਤ ਸਾਰੇ ਲੋਕ ਕਿਸੇ ਨਾ ਕਿਸੇ ਬੰਦੇ ਦੇ ਪਿੱਛੇ ਪਾ ਦਿੱਤੇ ਜਾਂਦੇ ਆ ਤੇ ਇਸੇ ਤਰੀਕੇ ਨਾਲ ਗਿਆਨੀ ਹਰਪ੍ਰੀਤ ਸਿੰਘ ਦੇ ਸਾਂਢੂ ਨੂੰ ਵੀ ਕੁਝ ਲੋਕ ਵਰਤ ਰਹੇ ਆ। ਲੱਗਦਾ ਕਿ ਇਸ ਦੇ ਪਿੱਛੇ ਕੁਝ ਸਿਆਸੀ ਬੰਦੇ ਵੀ ਹੋ ਸਕਦੇ ਆ।
ਮੈਨੂੰ ਇਹ ਲੱਗਦਾ ਵੀ ਇਹ ਸਾਰਾ ਘਟਨਾਕ੍ਰਮ ਜਿਨ੍ਹਾਂ ਨਾਲ ਪੱਚੀ ਸਾਲ ਇਹਨਾਂ ਦਾ ਰਿਸ਼ਤਾ ਰਿਹਾ, ਪੱਚੀ ਪੀਰੀਅਡ ਆਰ ਐਸ ਐਸ ਤੇ ਬੀਜੇਪੀ, ਇਹ ਸਾਰਾ ਕੁਝ ਕਰਕੇ ਸਾਨੂੰ ਗੁਲਾਮੀ ਵੱਲ ਨੂੰ ਲੈ ਕੇ ਚੱਲੇ ਨੇ। ਉਹਨਾਂ ਨੂੰ ਇੱਕੋ ਇੱਕ ਹਥਿਆਰ ਮਿਲ ਜਾਂਦਾ ਜਿਹੜਾ ਕਿ ਬਾਦਲ ਦਾ ਪਰਿਵਾਰ, ਬਾਦਲ ਦੀ ਟੀਮ, ਉਹ ਸਾਰਿਆਂ ਦੇ ਮੋਢੇ ਤੇ ਧਰ ਕੇ ਉਹ ਇਹੋ ਜਿਹੇ ਹਾਲਾਤ ਪੈਦਾ ਕਰਦੇ ਨੇ ਕੌਮ 'ਚ ਕਿ ਕੌਮ ਮਾਰਸ਼ਲ ਨਾ ਰਹੇ, ਕੌਮ ਗੁਲਾਮੀ ਵੱਲ ਵਗ ਜੇ। ਇਹ ਸਾਰਾ ਜਦੋਂ ਸਾਡੇ ਜਥੇਦਾਰਾਂ ਦੀਆਂ ਪਦਵੀਆਂ ਨੂੰ ਇਹ ਗੁਲਾਮੀ ਵੱਲ ਲੈ ਕੇ ਜਾ ਰਹੇ ਨੇ, ਉਹਦਾ ਸਿੱਧਾ ਸੰਕੇਤ ਇਹ ਜਾ ਰਿਹਾ ਕਿ ਲੋਕਾਂ ਦਾ ਕਾਰਨਾਮਾ ਹੀ ਇਹ ਹੈ ਕਿ ਸਾਨੂੰ ਗੁਲਾਮੀ ਵੱਲ ਲੈ ਕੇ ਜਾ ਰਹੇ, ਜਿਹਦੀ ਜ਼ਿੰਮੇਵਾਰੀ ਇੱਕੋ ਇੱਕ ਇਹਦੀ ਸੁਖਬੀਰ ਸਿੰਘ ਬਾਦਲ ਦੀ ਤੇ ਇਹਦੀ ਟੀਮ ਦੀ ਹੈ। ਅੱਜ ਤੱਕ ਇਹਦਾ ਬੰਦੇ ਦਾ ਅਸਤੀਫਾ ਨਹੀਂ ਮਨਜ਼ੂਰ ਕਰ ਰਹੇ।
ਪਰ ਗੱਲ ਤਾਂ ਅਸਤੀਫੇ ਤੇ ਅੜੀ ਹੋਈ ਹੈ। ਜਾਂ ਤਾਂ ਗਿਆਨੀ ਹਰਪ੍ਰੀਤ ਸਿੰਘ ਅਸਤੀਫਾ ਦੇਵੇ ਜਾਂ ਸੁਖਬੀਰ ਸਿੰਘ ਬਾਦਲ ਦੇਵੇ। ਪੰਥਕ ਸੰਕਟ ਦੇ ਵਿੱਚ ਤਾਂ ਇਹ ਅਸਤੀਫੇ ਘੁੰਮ ਰਿਹਾ। ਲੱਗਦਾ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਜਿਸ ਤਰ੍ਹਾਂ ਪਹਿਲਾਂ ਅਸਤੀਫਾ ਦਿੱਤਾ ਸੀ, ਉਹ ਅਸਤੀਫਾ ਤਾਂ ਕਿਤੇ ਮਨਜ਼ੂਰ ਨਹੀਂ ਹੋਇਆ, ਪਰੰਤੂ ਹੁਣ ਇੱਕ ਅਸਤੀਫਾ ਜ਼ਰੂਰ ਦੇ ਦੇਣਾ ਚਾਹੀਦਾ ਹੈ। ਜਿਸ ਤਰ੍ਹਾਂ ਦੀ ਜਲੀਲਤਾ ਗਿਆਨੀ ਹਰਪ੍ਰੀਤ ਸਿੰਘ ਦੇ ਗਲ ਵਿੱਚ ਪਾਈ ਜਾ ਰਹੀ ਹੈ, ਲੱਗਦਾ ਕਿ ਉਹਦੇ ਨਾਲ ਪੰਥ ਸ਼ਰਮਸ਼ਾਰ ਹੋ ਰਿਹਾ।
ਮੈਂ ਕਹਿ ਰਿਹਾ ਗਿਆਨੀ ਹਰਪ੍ਰੀਤ ਸਿੰਘ ਤੇ ਇਹਨਾਂ ਦੇ ਕਹੇ ਤੋਂ ਥੋੜ੍ਹਾ ਹੋ ਜਾਊਗਾ ਸ਼ਰਮਸ਼ਾਰ। ਇਹਨਾਂ ਨੇ ਤਾਂ ਚੌ ਨਰਾਇਣ ਸਿੰਘ ਚੌੜੇ ਨੂੰ ਵੀ ਕਿਹਾ, ਕੱਲ ਕਿੱਡਾ ਇਕੱਠ ਹੋਇਆ ਜੀ, ਦਲ ਖਾਲਸਾ ਵਾਲੇ ਨੇ ਕਰਿਆ, ਸਾਰਿਆਂ ਕੋਲ ਨਰਾਇਣ ਸਿੰਘ ਚੌੜੇ ਦੀਆਂ ਫੋਟੋਆਂ ਸੀ। ਉਹਨਾਂ ਨੇ ਕਿਹਾ, ਸਰਬੱਤ ਖਾਲਸਾ ਦੇ ਕਾਰਜਕਾਰੀ ਜਥੇਦਾਰ ਧਿਆਨ ਸਿੰਘ ਮੰਡ ਨੇ ਕਿਹਾ ਅਸੀਂ ਫਕਰੇ ਕੌਮ ਦਾ ਖਿਤਾਬ ਦੇਵਾਂਗੇ ਨਰਾਇਣ ਸਿੰਘ ਚੌੜੇ ਨੂੰ, ਕਿਉਂ ਕਿ ਸਾਨੂੰ ਸਜ਼ਾ ਕਮਜ਼ੋਰ ਲੱਗੀ। ਇਸੇ ਆਧਾਰ ਤੇ ਗਿਆਨੀ ਹਰਪ੍ਰੀਤ ਸਿੰਘ ਦੀ ਇਹ ਜਾਂਚ ਕਰਾਉਣ ਵਾਲੇ ਕੌਣ ਨੇ? ਜੇ ਕਰਾਉਣੀ ਵੀ ਆ ਜਾਂਚ ਸਾਰਿਆਂ ਦੀ ਹੋਵੇ, ਇਹਨਾਂ ਦੀ ਵੀ ਹੋਵੇ। ਉਹ ਜਿਹੜਾ ਵਿਰਸਾ ਵਲਟੋਹੇ ਦੀ ਇਹ ਪਿੱਠ ਤੇ ਖੜ ਕੇ ਆ ਗਏ ਨੇ, ਉਹਦੀ ਜਾਂਚ ਕਿਉਂ ਨਹੀਂ ਹੋ ਰਹੀ ਜੀ?
ਉਹਨੇ ਕੀ ਕੁਛ ਕੀਤਾ, ਉਹਦੇ ਇਲਾਕੇ 'ਚ ਜਾ ਕੇ ਦੇਖੋ, ਲੋਕ ਤੁਹਾਨੂੰ ਆਪੀ ਜਨਤਕ ਦੱਸਣਗੇ ਵੀ ਕੀ ਕੁਛ ਹੁੰਦਾ ਰਿਹਾ ਬਾਦਲਾਂ ਦੇ ਰਾਜ 'ਚ। ਜੇ ਇਹ ਕੁਛ ਹੁੰਦਾ, ਅਸੀਂ ਸਪਸ਼ਟ ਕਰਦੇ ਹਾਂ ਕਿ ਬਿਲਕੁਲ ਨਹੀਂ, ਜੋ ਕੁਛ ਕੁਛ ਕਰਨ ਲੱਗੇ ਹੋਏ ਹੋ ਇਹ ਕੌਮ ਨੇ ਪ੍ਰਵਾਨ ਨਹੀਂ ਕਰਨਾ। ਨਾ ਖੂਹ ਪੱਟੋ, ਉਸੇ 'ਚ ਪਹਿਲਾਂ ਵਾਂਗੂ ਤੁਸੀਂ ਉਹ ਗਿਰਨਾ।
ਧੰਨਵਾਦ। ਇਹ ਸਨ ਪਰਮਜੀਤ ਸਿੰਘ ਸੋਹਲੀ, ਜਿਨ੍ਹਾਂ ਨੇ ਕਿਹਾ ਕਿ ਜਿਸ ਤਰ੍ਹਾਂ ਦੇ ਪੰਥਕ ਸੰਕਟ ਦਿਖਾਈ ਦੇ ਰਿਹਾ, ਉਸ ਦਾ ਇੱਕੋ ਇੱਕ ਕਾਰਨ ਇਹੀ ਹੈ ਕਿ ਖੁਦ ਨੂੰ ਜਲੀਲ ਕਰਨ ਲਈ ਅਜਿਹੇ ਹਰਬੇ ਸਿਆਸਤਦਾਨ ਵਰਤਦੇ ਆ। ਗੱਲ ਤਾਂ ਅਸਤੀਫੇ ਦੀ ਹੈ। ਗਿਆਨੀ ਹਰਪ੍ਰੀਤ ਸਿੰਘ ਦਾ ਅਸਤੀਫਾ ਲੈਣ ਲਈ ਜਿਸ ਤਰ੍ਹਾਂ ਦਾ ਘਟਨਾਕ੍ਰਮ ਸਿਰਜਿਆ, ਉਸ ਦੇ ਪਿੱਛੇ ਕੁਝ ਸਿਆਸੀ ਤਾਕਤਾਂ ਨੇ, ਕੁਝ ਸਿਆਸੀ ਲੋਕ ਨੇ। ਤਾਂ ਆਖਰ ਸੁਖਬੀਰ ਸਿੰਘ ਬਾਦਲ ਤੋਂ ਅਸਤੀਫਾ ਕਿਉਂ ਨਹੀਂ ਮੰਗਿਆ ਜਾਂਦਾ? ਆਖਰ ਸ਼ਿਕਾਇਤਾਂ ਦੇ ਆਧਾਰ ਤੇ ਹੀ ਸ਼੍ਰੀ ਅਕਾਲ ਤਖਤ ਸਾਹਿਬ ਸੁਖਬੀਰ ਸਿੰਘ ਬਾਦਲ ਪਹੁੰਚਦੇ ਆ। ਬੇਸ਼ੱਕ ਉਹ ਸਜ਼ਾ ਪੂਰੀ ਕਰ ਚੁੱਕੇ ਆ, ਪਰੰਤੂ ਅੱਜ ਵੀ ਉਹਨਾਂ ਦੇ ਅਸਤੀਫੇ ਨੂੰ ਰੋਕਣ ਲਈ ਕੁਝ ਅਜਿਹੀਆਂ ਮੌਲਤਾਂ ਤੇ ਕੁਝ ਅਜਿਹੀ ਚਾਰਾਜੋਈ ਕੀਤੀ ਜਾ ਰਹੀ ਹੈ, ਜਿਸ ਦੀ ਗਾਜ ਗਿਆਨੀ ਹਰਪ੍ਰੀਤ ਸਿੰਘ ਤੇ ਗਿਰਦੀ ਹੋਈ ਸਾਫ਼ ਦਿਖਾਈ ਦੇ ਰਹੀ ਹੈ। ਕੈਮਰਾਮੈਨ ਮਰਿਕੰਦਰ ਸਿੰਘ ਦੇ ਨਾਲ ਕੰਵਰ ਸਿੰਘ ਬੇਦੀ, ਮਸਰ ਟੀਵੀ, ਪਟਿਆਲਾ।